ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਗੋਂਦੇ ਦਾ ਪ੍ਰੇਮ ਤੇ ਗੁਰੂ ਜੀ ਦੇ ਦਰਸ਼ਨ। ਭਾਈ ਗੋਂਦਾ ਗੁਰੂ ਜੀ ਦਾ ਇੱਕ ਬਹੁਤ ਪ੍ਰੇਮੀ ਭਗਤ ਸੀ। ਇਹ ਗੁਰੂ ਜੀ ਦੇ ਪ੍ਰੇਮ ਵਿੱਚ ਸਦਾ ਹੀ ਮਗਨ ਰਹਿੰਦਾ ਸੀ ਅਤੇ ਗੁਰੂ ਜੀ ਦੇ ਦਰਸ਼ਨ ਰਾਤ ਦਿਨ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਸੀ। ਸ੍ਰੀ ਗੁਰੂ ਹਰਿਰਾਇ ਜੀ ਨੇ ਉਸ ਦੇ ਪ੍ਰੇਮ ਅਤੇ ਸੇਵਾ ਉੱਤੇ ਬਹੁਤ ਪ੍ਰਸੰਨ ਹੋ ਕੇ ਉਸ ਨੂੰ ਆਗਿਆ ਕੀਤੀ ਕਿ ਹੁਣ ਤੁਸੀਂ ਕਾਬਲ ਚਲੇ ਜਾਓ ਅਤੇ ਉੱਥੇ ਧਰਮਸ਼ਾਲਾ ਵਿੱਚ ਬੈਠ ਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ ਅਤੇ ਸੰਗਤ ਪਾਸੋਂ ਜਿਹੜੀ ਕਾਰ ਭੇਟ ਆਵੇ ਉਸ ਦਾ ਲੰਗਰ ਚਲਾਉਣਾ। ਫਿਰ ਜਦ ਸੰਗਤ ਮਿਲ ਕੇ ਸਾਡੇ ਦਰਸ਼ਨਾਂ ਨੂੰ ਆਉਣ ਵਾਸਤੇ ਤਿਆਰ ਹੋਵੇ ਤਾਂ ਤੁਸਾਂ ਉਹਨਾਂ ਨੂੰ ਨਾਲ ਲੈ ਕੇ ਆਉਣਾ। ਭਾਈ ਗੋਂਦਾ ਗੁਰੂ ਜੀ ਦਾ ਹੁਕਮ ਮੰਨ ਕੇ ਕਾਬਲ ਨੂੰ ਤੁਰ ਪਿਆ। ਰਸਤੇ ਵਿੱਚ ਗੁਰਸਿੱਖਾਂ ਨੂੰ ਮਿਲਦਾ ਮਿਲਾਉਂਦਾ ਕੁਝ ਸਮੇਂ ਪਿੱਛੋਂ ਜਦ ਕਾਬਲ ਪਹੁੰਚਾ ਤਾਂ ਸੰਗਤ ਨੇ ਬੜਾ ਸਤਿਕਾਰ ਕੀਤਾ। ਭਾਈ ਗੋਂਦਾ ਧਰਮਸ਼ਾਲਾ ਵਿੱਚ ਬੈਠ ਕੇ ਸਤਿਨਾਮ ਦਾ ਪ੍ਰਚਾਰ ਕਰਕੇ ਸੰਗਤਾਂ ਨੂੰ ਨਿਹਾਲ ਕਰਨ ਲੱਗਾ। ਸੰਗਤ ਪਾਸੋਂ ਜਿਹੜੀ ਮਾਇਆ ਆਵੇ ਉਸ ਦਾ ਲੰਗਰ ਜਾਰੀ ਕਰ ਦਿੱਤਾ। ਭਾਈ ਗੋਂਦਾ ਦੋ ਦੋ ਤਿੰਨ ਤਿੰਨ ਪਹਿਰ ਗੁਰੂ ਚਰਨਾਂ ਵਿੱਚ ਅਜਿਹੀ ਬਿਰਤੀ ਜੋੜ ਕੇ ਬੈਠਦਾ ਕਿ ਉਸ ਨੂੰ ਆਪਣੇ ਸਰੀਰ ਦੀ ਸੁੱਧ ਵੀ ਭੁੱਲ ਜਾਂਦੀ। ਇੱਕ ਦਿਨ ਸਵੇਰੇ ਹੀ ਭਾਈ ਗੋਂਦਾ ਜੀ ਇਸ਼ਨਾਨ ਕਰਕੇ ਧਰਮਸ਼ਾਲਾ ਵਿੱਚ ਆਪਣਾ ਆਸਣ ਉੱਤੇ ਬੈਠ ਗਏ ਅਤੇ ਗੁਰੂ ਜੀ ਦੇ ਚਰਨ ਆਪਣੇ ਹਿਰਦੇ ਵਿੱਚ ਵਸਾ ਕੇ ਅਜਿਹੀ ਸਮਾਧੀ ਲਾ ਕੇ ਬੈਠੇ ਕਿ ਸੰਧਿਆ ਤੱਕ ਬੈਠੇ ਹੀ ਰਹੇ। ਸੰਗਤ ਬੜੀ ਹੈਰਾਨ ਹੋ ਗਈ। ਇੱਧਰ ਕੀਰਤਪੁਰ ਵਿੱਚ ਸ੍ਰੀ ਗੁਰੂ ਹਰਿਰਾਇ ਜੀ ਜਦ ਅੰਮ੍ਰਿਤ ਵੇਲੇ ਦੀਵਾਨ ਵਿੱਚ ਆਣ ਕੇ ਬੈਠੇ ਤਾਂ ਆਪ ਜੀ ਨੇ ਆਪਣੇ ਦੋਵੇਂ ਚਰਨ ਸਿੰਘਾਸਨ ਤੋਂ ਹੇਠਾਂ ਲਮਕਾ ਛੱਡੇ। ਜਦ ਆਪ ਜੀ ਨੂੰ ਇਸ ਤਰ੍ਹਾਂ ਦੋ ਪਹਿਰ ਬੀਤ ਗਏ, ਸ਼ਬਦ ਕੀਰਤਨ ਦਾ ਭੋਗ ਪੈ ਗਿਆ ਅਤੇ ਪ੍ਰਸ਼ਾਦ ਛਕਣ ਦਾ ਸਮਾਂ ਹੋ ਗਿਆ, ਲੰਗਰ ਦਾ ਤੌਂਸਾ ਵੀ ਵੱਜ ਗਿਆ, ਪਰ ਗੁਰੂ ਜੀ ਜਿਉਂ ਦੇ ਤਿਉਂ ਹੀ ਬੈਠੇ ਰਹੇ। ਸਾਰੀ ਸੰਗਤ ਹੈਰਾਨ ਹੋ ਕੇ ਗੁਰੂ ਜੀ ਵੱਲ ਵੇਖ ਰਹੀ ਸੀ ਕਿ ਆਪ ਉੱਠਦੇ ਕਿਉਂ ਨਹੀਂ। ਫਿਰ ਕੁਝ ਸਮੇਂ ਉਪਰੰਤ ਲਾਂਗਰੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਪ੍ਰਸ਼ਾਦ ਠੰਡਾ ਹੋ ਰਿਹਾ ਹੈ, ਸੰਗਤ ਵੀ ਆਪ ਜੀ ਨੂੰ ਉਡੀਕ ਰਹੀ ਹੈ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਹੱਸ ਕੇ ਕਿਹਾ। ਗੁਰੂ ਜੀ ਹੱਸ ਕੇ ਚੁੱਪ ਕਰ ਰਹੇ।
ਇੱਕ ਪਹਿਰ ਜਦ ਹੋਰ ਉੱਪਰ ਬੀਤ ਗਿਆ ਤਾਂ ਮੁਖੀ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਅੱਜ ਆਪ ਨੂੰ ਇਸ ਤਰ੍ਹਾਂ ਬੈਠਿਆਂ ਤਿੰਨ ਪਹਿਰ ਬੀਤ ਗਏ ਹਨ। ਸੰਗਤ ਸਭ ਆਪ ਜੀ ਵੱਲ ਵੇਖ ਰਹੀ ਹੈ ਕਿ ਕਦ ਉੱਠਣ ਤੇ ਲੰਗਰ ਛਕੀਏ। ਲੰਗਰ ਠੰਡਾ ਹੋ ਗਿਆ ਹੈ, ਇਸ ਦਾ ਕੀ ਕਾਰਨ ਹੈ? ਸੰਗਤ ਜਾਣਨਾ ਚਾਹੁੰਦੀ ਹੈ। ਗੁਰੂ ਜੀ ਨੇ ਕਿਹਾ, ਗੁਰਮੁਖੋ, ਸਾਡੇ ਦੋਵੇਂ ਚਰਨ ਅੱਜ ਸਵੇਰ ਦੇ ਭਾਈ ਗੋਂਦੇ ਨੇ ਕਾਬਲ ਵਿੱਚ ਫੜੇ ਹੋਏ ਹਨ। ਜਦ ਤੱਕ ਉਹ ਸਾਡੇ ਪੈਰ ਨਾ ਛੱਡੇ, ਤਦ ਤੱਕ ਅਸੀਂ ਉੱਠ ਨਹੀਂ ਸਕਦੇ। ਇਹ ਸੁਣ ਕੇ ਸਭ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਭਾਈ ਗੋਂਦੇ ਦੀ ਪ੍ਰੇਮ ਭਾਵਨਾ ਦੀ ਪ੍ਰਸ਼ੰਸਾ ਕੀਤੀ। ਜਦ ਸੰਧਿਆ ਪੈ ਗਈ, ਸੋਧਰ ਦੇ ਪਾਠ ਉਪਰੰਤ ਅਰਦਾਸ ਹੋ ਕੇ ਦੀਵਾਨ ਦਾ ਭੋਗ ਪਿਆ ਤਾਂ ਗੁਰੂ ਜੀ ਨੇ ਦੋਵੇਂ ਚਰਨ ਚੁੱਕ ਕੇ ਆਸਣ ਤੇ ਰੱਖ ਲਏ ਅਤੇ ਫਿਰ ਉੱਠ ਕੇ ਲੰਗਰ ਵਿੱਚ ਚਲੇ ਗਏ ਅਤੇ ਸੰਗਤ ਵਿੱਚ ਬੈਠ ਕੇ ਪ੍ਰਸ਼ਾਦ ਛਕਿਆ। ਕੁਝ ਸਮੇਂ ਉਪਰੰਤ ਜਦ ਕਾਬਲ ਦੀ ਸੰਗਤ ਗੁਰੂ ਜੀ ਦੇ ਦਰਸ਼ਨ ਨੂੰ ਕੀਰਤਪੁਰ ਵੱਲ ਤੁਰੀ ਤਾਂ ਭਾਈ ਗੋਂਦਾ ਜੀ ਵੀ ਉਹਨਾਂ ਦੇ ਨਾਲ ਹੀ ਚੱਲ ਕੇ ਕੀਰਤਪੁਰ ਆ ਗਿਆ। ਸੰਗਤ ਨੇ ਯਥਾਯੋਗ ਆਪੋ ਆਪਣੀ ਭੇਟਾ ਗੁਰੂ ਜੀ ਦੇ ਅਰਪਣ ਕਰਕੇ ਚਰਨਾਂ ਤੇ ਮੱਥਾ ਟੇਕਿਆ। ਭਾਈ ਗੋਂਦੇ ਨੇ ਜਦ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਆਪਣੀ ਵੱਲੋਂ ਕੁਝ ਭੇਟਾ ਅਰਪਣ ਕੀਤੀ ਤਾਂ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਭਾਈ ਜੀ ਨੂੰ ਸਤਿਕਾਰ ਨਾਲ ਆਪਣੇ ਪਾਸ ਬਿਠਾ ਕੇ ਕੁਸ਼ਲ ਮੰਗਲ ਪੁੱਛੀ। ਉਪਰੰਤ ਕਾਬਲ ਦੀ ਸੰਗਤ ਪਾਸੋਂ ਗੁਰੂ ਜੀ ਨੇ ਪੁੱਛਿਆ, ਸੁਣਾਓ ਭਾਈ ਗੋਂਦਾ ਜੀ ਉੱਥੇ ਕਿਸ ਤਰ੍ਹਾਂ ਸਮਾਂ ਬਤੀਤ ਕਰਦੇ ਹਨ? ਸੰਗਤ ਨੇ ਕਿਹਾ, ਮਹਾਰਾਜ, ਭਾਈ ਜੀ ਸਤਿਨਾਮ ਦਾ ਪ੍ਰਚਾਰ ਕਰਦੇ ਹਨ, ਦੇਗ ਚਲਾਉਂਦੇ ਹਨ, ਪਹਿਰ ਪਹਿਰ ਦੋ ਦੋ ਪਹਿਰ ਸਮਾਧੀ ਵਿੱਚ ਲਿਵਲੀਨ ਬੈਠੇ ਰਹਿੰਦੇ ਹਨ। ਇੱਕ ਦਿਨ ਦੀ ਗੱਲ ਹੈ ਕਿ ਭਾਈ ਜੀ ਜਿਉਂ ਸਵੇਰ ਤੋਂ ਸਮਾਧੀ ਵਿੱਚ ਬੈਠੇ ਤਾਂ ਸੰਧਿਆ ਪੈ ਗਈ। ਸੰਗਤ ਨੇ ਵੀ ਇਹਨਾਂ ਦੇ ਨਾਲ ਹੀ ਪ੍ਰਸ਼ਾਦ ਪਾਣੀ ਸੰਧਿਆ ਨੂੰ ਇਹਨਾਂ ਦੀ ਸਮਾਧੀ ਉਥਾਨ ਹੋਣ ਉਪਰੰਤ ਹੀ ਛਕਿਆ। ਇੱਧਰੋਂ ਜਦ ਕੀਰਤਪੁਰ ਦੀ ਸੰਗਤ ਨੇ ਵੀ ਗੁਰੂ ਜੀ ਦੇ ਸਾਰਾ ਦਿਨ ਪੈਰ ਲਮਕਾ ਕੇ ਬੈਠੇ ਰਹਿਣ ਦਾ ਪ੍ਰਸੰਗ ਸੁਣਾਇਆ ਤਾਂ ਸੰਗਤਾਂ ਨੂੰ ਬਹੁਤ ਸ਼ਰਧਾ ਹੋ ਗਈ। ਭਾਈ ਗੋਂਦੇ ਨੇ ਸਾਰੀ ਗੱਲ ਸੁਣ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਖਿਆ, ਮਹਾਰਾਜ, ਇਹ ਸਭ ਵਡਿਆਈਆਂ ਆਪ ਜੀ ਦੀਆਂ ਹਨ। ਅਸੀਂ ਤੁੱਛ ਜੀਵ ਅਲਪਗ ਆਪ ਜੀ ਦੀ ਮਹਿਮਾ ਨੂੰ ਕੀ ਜਾਣਦੇ ਹਾਂ? ਅਸੀਂ ਜਾਣ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।